ਹਾਲਾਤ ਨੇ ਇਸ ਸਮੇਂ ਬੰਨ੍ਹ ਦੇ, ਕਿਉਂਕਿ ਅ- ਅਫਵਾਹਾਂ ਕਾਫੀ ਉਡਾਈਆਂ ਜਾ ਰਹੀਆਂ ਨੇ ਵੀ ਬੰਨ੍ਹ ਟੁੱਟ ਗਿਆ, ਡੁੱਬ ਗਿਆ ਇਹ।
ਹਾਲਾਤ ਤੁਸੀਂ ਤੇ ਜਿਹੜੀ ਆ ਰੁੜ ਚੁੱਕੀ ਆ, ਪੰਜ ਕੁ ਫੁੱਟ ਰਹਿ ਗਈ, ਪੰਜ ਦੀ ਵੀ ਤਿੰਨ ਫੁੱਟ ਰਹਿ ਗਈ। ਪਿੰਡਾਂ ਦੇ ਨੌਜਵਾਨ, ਪੰਚਾਇਤਾਂ ਸਾਰੇ ਲੱਗੇ ਹੋਏ ਆ, ਮਸ਼ੀਨਰੀ ਫੁੱਲ ਲਿਆਂਦੀ ਹੋਈ ਆ, ਪੋਕਲੈਨਾਂ, ਜੇਸੀਬੀਆਂ, ਟਿੱਪਰ, ਮਿੱਟੀ, ਪੱਥਰ, ਹਰ ਚੀਜ਼ ਆ ਰਹੀ ਹੈ ਕਿ ਜੇ ਉੱਥੋਂ ਟੁੱਟ ਵੀ ਜਾਂਦਾ ਤੇ ਅੱਗੇ ਰੋਕ ਲਾਈ ਜਾਓ। ਰਹਿਣ ਦਾ, ਖਾਣ ਪੀਣ ਦਾ, ਚਾਰੇ ਦਾ ਸਾਰਾ ਬੰਦੋਬਸਤ ਸਾਡੀ ਸਰਕਾਰ ਵੱਲੋਂ ਤੁਹਾਡੇ ਲੋਕਾਂ ਲਈ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਸੇਵਾਦਾਰ ਹਾਂ ਤੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ, ਕਿਸੇ ਕੋਲੋਂ ਘਬਰਾਉਣ ਦੀ ਲੋੜ ਨਹੀਂ।
ਅ, ludhiana ਦੇ ਪਿੰਡ ਸਸਰਾਲੀ ਵਿੱਚ ਖੜੇ ਆ, ਜਿੱਥੇ ਬਹੁਤ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵੀ ਲੁ- ਸਤਲੁਜ ਦਾ ਜਿਹੜਾ ਬੰਨ੍ਹ ਟੁੱਟ ਗਿਆ, ਪਰ ਇਸ ਸਮੇਂ ਜਿਹੜੇ ਮੰਤਰੀ ਸਾਹਿਬ ਸਾਡੇ ਨਾਲ ਮੌਜੂਦ ਨੇ, ਹਰਦੀਪ ਸਿੰਘ ਮੁੰਡੀਆਂ ਜੀ, ਤਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸਰ, ਅ, ਕੀ ਹਾਲਾਤ ਨੇ ਇਸ ਸਮੇਂ ਬੰਨ੍ਹ ਦੇ, ਕਿਉਂਕਿ ਅ, ਅਫਵਾਹਾਂ ਕਾਫੀ ਉਡਾਈਆਂ ਜਾ ਰਹੀਆਂ ਨੇ ਵੀ ਬੰਨ੍ਹ ਟੁੱਟ ਗਿਆ, ਡੁੱਬ ਗਿਆ, ਇਹ ਚੀਜ਼ਾਂ?
ਹਾਲਾਤ ਨਹੀਂ, ਦੇਖੋ, ਤੁਸੀਂ ਤੇ ਜਿਹੜੀ ਆ ਰੁੜ ਚੁੱਕੀ ਆ, ਪੰਜ ਕੁ ਫੁੱਟ ਰਹਿ ਗਈ, ਪੰਜ ਦੀ ਵੀ ਤਿੰਨ ਫੁੱਟ ਰਹਿ ਗਈ, ਪਰ ਉਸ ਤੋਂ ਅੱਗੇ ਅਸੀਂ ਸਾਰੇ ਸਟਾਫ, ਪ੍ਰਸ਼ਾਸਨ ਲੱਗਾ ਹੋਇਆ, ਐਸਡੀਆਰਐਫ ਦੀਆਂ ਟੀਮਾਂ, ਮਿਲਟਰੀ ਲੱਗੀ ਹੋਈ ਆ, ਸਾਡੇ ਸਾਰੇ ਪਿੰਡਾਂ ਦੇ ਨੌਜਵਾਨ, ਪੰਚਾਇਤਾਂ ਸਾਰੇ ਲੱਗੇ ਹੋਏ ਆ, ਮਸ਼ੀਨਰੀ ਫੁੱਲ ਲਿਆਂਦੀ ਹੋਈ ਆ, ਪੋਕਲੈਨਾਂ, ਜੇਸੀਬੀਆਂ, ਟਿੱਪਰ, ਮਿੱਟੀ, ਪੱਥਰ, ਹਰ ਚੀਜ਼ ਆ ਰਹੀ ਹੈ ਕਿ ਜੇ ਉੱਥੋਂ ਟੁੱਟ ਵੀ ਜਾਂਦਾ ਤੇ ਅੱਗੇ ਰੋਕ ਲਾਈ ਜਾਓ। ਸਰ, ਪਿੰਡਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਹੂੰ
ਦੇਖੋ, ਮੈਂ ਪਹਿਲਾਂ ਵੀ ਮੈਸੇਜ ਪਾਇਆ ਸੀ ਆਪਣੀ ਫੇਸਬੁੱਕ ਦੇ ਵਿੱਚ ਵੀ ਵੀ ਧਿਆਨ ਰੱਖਣ ਦੀ ਲੋੜ ਹੈ, ਪਾਣੀ ਆ ਸਕਦਾ, ਪਰ ਫਿਲਹਾਲ ਅਸੀਂ ਸਾਰਾ ਪ੍ਰਸ਼ਾਸਨ ਪੂਰੇ ਅਫਸਰ ਸਾਹਿਬਾਨ ਨਾਲ ਪਹਿਲੇ ਦਿਨ ਤੋਂ ਇੱਥੇ ਕੰਟੀਨਿਊ ਚੱਲ ਰਿਹਾ। ਸਾਡੇ ਸਾਰੇ ਬਲਾਕ ਪ੍ਰਧਾਨ, ਸਾਰੀਆਂ ਪੰਚਾਇਤਾਂ, ਸਾਰੇ ਸੇਵਾਦਾਰ ਕੰਟੀਨਿਊ ਸੇਵਾ ਕਰ ਰਹੇ ਆ।
ਹੂੰ
ਸੋ ਦੇਖੋ, ਇਹੋ ਜਿਹੇ ਮੌਕੇ ਸਾਰੀਆਂ ਪਾਰਟੀਆਂ ਦੇ ਲੋਕ ਹੁੰਦੇ ਆ, ਸਾਰੇ ਸੇਵਾ ਕਰ ਰਹੇ ਆ।
ਹੂੰ
ਸੋ ਅਲੱਗ-ਅਲੱਗ ਲਾਈਵ ਹੋ ਕੇ ਉਹ ਗਲਤ ਬੋਲਣਾ ਉਹ ਠੀਕ ਨਹੀਂ ਲੱਗਦਾ। ਸਾਰੇ ਹੀ ਕੋਈ ਵੀ ਕਿਸੇ ਦਾ ਨੁਕਸਾਨ ਜਿਹੜੀ ਦਿਲੋਂ ਕੋਸ਼ਿਸ਼ ਲੱਗੇ ਹੋਏ ਕਰਨ ਨਾ ਹੋਵੇ। ਪਹਿਲੇ ਦਿਨ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਪੂਰੀ ਟੀਮ, ਪ੍ਰਸ਼ਾਸਨ, ਆਮ ਆਦਮੀ ਪਾਰਟੀ ਦਾ ਹਰ ਵਰਕਰ ਪਹਿਲੇ ਦਿਨ ਤੋਂ ਦਰਿਆਵਾਂ ਦੇ ਵਿੱਚ ਜਿਹੜਾ ਨਾਲ ਹੋ ਕੇ ਸੇਵਾ ਕਰ ਰਿਹਾ ਤੇ ਕਰਦੇ ਰਵਾਂਗੇ। ਲੋਕਾਂ ਨੂੰ ਬੇਨਤੀ ਹੈ, ਘਬਰਾਉਣ ਦੀ ਲੋੜ ਨਹੀਂ। ਪਾਣੀ ਜੇ ਆ ਵੀ ਜਾਊਗਾ ਤੇ ਤੁਹਾਡਾ ਰਹਿਣ ਦਾ ਸਾਰੇ ਰਾਧਾ ਸੁਆਮੀ ਸਤਸੰਗ ਘਰਾਂ 'ਚ ਬੰਦੋਬਸਤ ਕੀਤਾ ਹੋਇਆ, ਸਕੂਲਾਂ 'ਚ ਕੀਤਾ ਹੋਇਆ, ਮੰਡੀਆਂ 'ਚ ਤੁਹਾਡੇ ਡੰਗਰਾਂ ਦਾ ਬੰਦੋਬਸਤ ਕੀਤਾ ਹੋਇਆ। ਰਹਿਣ ਦਾ, ਖਾਣ ਪੀਣ ਦਾ, ਚਾਰੇ ਦਾ ਸਾਰਾ ਬੰਦੋਬਸਤ ਸਾਡੀ ਸਰਕਾਰ ਵੱਲੋਂ ਤੁਹਾਡੇ ਲੋਕਾਂ ਲਈ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਸੇਵਾਦਾਰ ਹਾਂ ਤੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ, ਕਿਸੇ ਕੋਲੋਂ ਘਬਰਾਉਣ ਦੀ ਲੋੜ ਨਹੀਂ। ਐਸਡੀਆਰਐਫ ਦੀਆਂ ਟੀਮਾਂ ਵੀ ਆ ਗਈਆਂ, ਕੋਈ ਇੱਕ ਜਾਨ ਨਹੀਂ ਜਾਣ ਦੇਵਾਂਗੇ, ਕੋਈ ਇੱਕ ਕਿਸੇ ਦਾ ਡੰਗਰ ਨਹੀਂ ਮਰਨ ਦੇਵਾਂਗੇ। ਇਹ ਆਪਣੇ ਹਲਕੇ ਦੇ ਲੋਕਾਂ ਨਾਲ ਮੇਰਾ ਵਾਅਦਾ।
ਬਿਲਕੁਲ, ਜਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਇਸ ਸਮੇਂ ਹਾਲਾਤ ਬਣੇ ਹੋਏ ਨੇ, ਜੇਕਰ ਅਜਨਾਲੇ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ ਜਾਂ ਫਾਜ਼ਿਲਕਾ ਦੀ ਗੱਲ ਕਰੀਏ, ਉੱਥੇ ਅ, ਪਾਣੀ ਬਹੁਤ ਜ਼ਿਆਦਾ ਪਹੁੰਚਿਆ ਹੋਇਆ, ਤੇ ਉਸੇ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉੱਥੇ ਸਭ ਮੌਜੂਦ ਹੈ। ਤਾਂ ਬਿਲਕੁਲ ਜੇਕਰ ਇੱਥੇ ਅ, ਕੁਝ ਇਸ ਤਰੀਕੇ ਦੇ ਹਾਲਾਤ ਹੁੰਦੇ ਨੇ ਤਾਂ ਸਾਰਾ ਪ੍ਰਸ਼ਾਸਨ ਇੱਥੇ ਵੀ ਮੌਜੂਦ ਰਹੇਗਾ।
ਨਹੀਂ, ਪੂਰਾ ਪ੍ਰਸ਼ਾਸਨ ਕੰਟੀਨਿਊ ਇੱਥੇ ਮੌਜੂਦ ਆ। ਸਾਡੀ ਸਾਰੀ ਟੀਮ ਇੱਥੇ ਪਹਿਲੇ ਦਿਨ ਤੋਂ ਨਾਲ ਲੱਗੀ ਹੋਈ ਹੈ, ਕਿਉਂਕਿ ਮੈਂ ਸੁਲਤਾਨਪੁਰ ਲੋਧੀ ਵੀ ਜਾਂਦਾ, ਇੱਥੇ ਵੀ ਆਉਂਦਾ, ਪੰਜ ਸੱਤ ਘੰਟੇ ਕੱਲ੍ਹ ਵੀ ਇੱਥੇ ਲਾਏ, ਪਹਿਲਾਂ ਵੀ ਆਏ ਆ, ਅੱਜ ਵੀ ਸਵੇਰ ਦੇ ਖੜ੍ਹੇ ਆ।
ਹੂੰ ਹੂੰ
ਸੋ ਜਦੋਂ ਪਾਣੀ ਦੀ ਮਾਰਗ ਦਰਿਆਵਾਂ ਦੇ ਦੇਖੋ, ਪਰਮਾਤਮਾ ਦੀ ਮਾਰ ਅੱਗੇ ਦੇਖੋ ਕੁਛ ਨਹੀਂ ਕੀਤਾ ਜਾ ਸਕਦਾ, ਕੋਸ਼ਿਸ਼ ਕੀਤੀ ਜਾ ਸਕਦੀ ਹੈ, ਉਹ ਕੋਸ਼ਿਸ਼ ਲੱਗੇ ਹੋਏ ਕਰਨ।
ਹੂੰ
ਲੋਕਾਂ ਦੀ ਜਾਨ ਮਾਲ ਦੀ ਰੱਖ ਰਾਖੀ ਕਰਨੀ ਸਾਡਾ ਫਰਜ਼ ਬਣਦਾ, ਉਹ ਅਸੀਂ ਲੱਗੇ ਹੋਏ ਹਾਂ। ਸਾਰੇ ਪ੍ਰਸ਼ਾਸਨ ਨੂੰ ਲਿਆ ਕੇ ਕੰਮ ਕਰਾਉਣਾ, ਉਹ ਅਸੀਂ ਲਾਏ ਹੋਏ ਆ, ਮਿਲਟਰੀ ਲਾਈ ਹੋਈ ਹੈ, ਪ੍ਰਸ਼ਾਸਨ ਲੱਗਾ ਹੋਇਆ, ਪੰਜ ਸੌ ਬੰਦਾ ਲੇਬਰ ਦਾ ਲਿਆ ਕੇ ਲਾਇਆ ਹੋਇਆ। ਜੇ ਜੋ ਮੰਤਰੀ ਦਾ ਫਰਜ਼ ਹੈ, ਹਲਕੇ ਦੇ ਐਮ ਐਲ ਏ ਦੇ ਫਰਜ਼ ਹੈ, ਨਿਭਾ ਰਹੇ ਆ, ਪ੍ਰਸ਼ਾਸਨ ਨਾਲ ਲਾਇਆ ਹੋਇਆ, ਸਾਡੇ ਬਲਾਕ ਪ੍ਰਧਾਨ, ਵਰਕਰ ਸਾਰੇ ਲੱਗੇ ਹੋਏ ਆ। ਸੋ ਆਪ ਇੱਥੇ ਖੜ੍ਹੇ ਆ। ਸੋ ਦੇਖੋ, ਜਿੱਥੇ ਜੇ ਉਹ ਉਹ ਟੁੱਟਦਾ, ਅੱਗੇ ਬੰਦੋਬਸਤ ਕੀਤਾ ਜਾ ਰਿਹਾ, ਇਹੀ ਕੁਛ ਅਸੀਂ ਕਰ ਸਕਦੇ ਹਾਂ।
ਹੂੰ
ਪਰ ਪਰਮਾਤਮਾ ਦੀ ਜੇ ਕੋਈ ਇਹੋ ਜਿਹੀ ਹੋ ਵੀ ਗਿਆ, ਪਿੰਡਾਂ 'ਚ ਵੀ ਪਾਣੀ ਵੜ ਗਿਆ, ਤੇ ਉਹਦੇ ਲਈ ਐਸ ਡੀ ਆਰ ਐਫ ਦੀ ਟੀਮ ਮੈਂ ਬੁਲਾ ਕੇ ਲਵਾ ਬੁਲਾ ਲਈ ਹੈ, ਲੱਗੀ ਹੋਈ ਹੈ, ਕੰਟੀਨਿਊ ਖੜ੍ਹੀ ਹੈ।
ਹੂੰ
ਲੋਕਾਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਬਾਅਦ ਵਿੱਚ ਵੀ ਜਿਹੜਾ ਲੋਕਾਂ ਦਾ ਨੁਕਸਾਨ ਹੋਣਾ, ਜੇ ਕਿਸੇ ਦੀ ਫਸਲ ਰੁੜ ਰਹੀ ਹੈ, ਕਾਫੀ ਸੌ ਡੇਢ ਸੌ ਏਕੜ ਜ਼ਮੀਨ ਦਾ ਜਿਹੜਾ ਫਸਲ ਰੁੜ ਗਈ ਹੈ, ਉਹਨੂੰ ਵੀ ਸਪੈਸ਼ਲ ਗਿਰਦਾਵਰੀ ਦੇ ਹੁਕਮ ਦਿੱਤੇ ਹੋਏ ਆ, ਉਹਦਾ ਸਾਰਿਆਂ ਦਾ ਮੁਆਵਜ਼ਾ ਮਿਲੂਗਾ। ਜਿਹੜੀ ਵੀ ਫਸਲ ਨੁਕਸਾਨ ਹੋਇਆ, ਚਾਹੇ ਪਾਪੂਲਰਾਂ ਦਾ ਹੋਇਆ, ਚਾਹੇ ਖੇਤੀ ਦਾ ਹੋਇਆ, ਉਹ ਹਰ ਇੱਕ ਦਾ ਜਿਹੜਾ ਮੁਆਵਜ਼ਾ ਅਸੀਂ ਦੇਵਾਂਗੇ।
ਹੂੰ ਜਿਸ ਤਰੀਕੇ ਨਾਲ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ ਤਾਂ ਅਫਗਾਨਿਸਤਾਨ 'ਚ ਭੂਚਾਲ ਆਇਆ, ਉਸ ਵਾਸਤੇ ਟਵੀਟ ਹੋ ਸਕਿਆ, ਪਰ ਪੰਜਾਬ ਦੇ ਇੰਨੇ ਚਿਰ ਤੋਂ ਹਾਲਾਤ ਖਰਾਬ ਨੇ, ਕੋਈ ਟਵੀਟ ਨਹੀਂ ਆਇਆ ਹਾਲੇ ਤੱਕ।
ਸੈਂਟਰ ਨੂੰ ਪਹਿਲੇ ਦਿਨ ਤੋਂ ਬੇਨਤੀਆਂ ਲਾ ਰਹੇ ਹਾਂ ਕਿ ਭਾਈ ਪੰਜਾਬ, ਪੰਜਾਬੀ, ਪੰਜਾਬੀਅਤ ਲੋਕ ਪੰਜਾਬ ਨਾਲ ਹੀ ਖੜ੍ਹੇ ਆ, ਜਿਹੜੇ ਸੈਂਟਰ ਨਹੀਂ ਖੜ੍ਹ ਰਹੀ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਨੇ ਵੀ ਲੈਟਰ ਲਿਖੀ ਹੈ, ਸਾਰੇ ਬੇਨਤੀਆਂ ਕਰ ਰਹੇ ਕਿ ਹਜ਼ਾਰਾਂ ਕਰੋੜਾਂ ਦਾ ਲੋਕਾਂ ਦਾ ਨੁਕਸਾਨ ਹੋ ਗਿਆ, ਇਹਨੂੰ ਜਲਦੀ ਇਹਦੇ ਲਈ ਖੜ੍ਹੋ, ਪਰ ਉਹਦਾ ਧਿਆਨ ਇੱਧਰ ਨਹੀਂ ਹੈ ਔਰ ਦੂਜੇ ਪਾਸੇ ਹੈ, ਬਾਹਰਲੇ ਮੁਲਕਾਂ 'ਚ ਹੈ। ਪਰ ਬੇਨਤੀ ਹੈ ਕਿ ਪੰਜਾਬ ਹਮੇਸ਼ਾ ਹਰ ਇੱਕ ਸਟੇਟ ਨਾਲ ਖੜ੍ਹਦਾ ਅਤੇ ਅੱਜ ਪੰਜਾਬ ਨਾਲ ਖੜ੍ਹਨ ਦੀ ਸਾਰਿਆਂ ਨੂੰ ਲੋੜ ਹੈ। ਮੈਂ ਸਾਰੇ ਸਟੇਟਾਂ ਦੇ ਲੋਕ, ਰਹਿਣ ਵਾਲੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਟਾਈਮ ਪੰਜਾਬੀਅਤ ਨੂੰ, ਪੰਜਾਬ ਨੂੰ ਤੁਹਾਡੀ ਲੋੜ ਹੈ, ਜਿੰਨਾ ਯੋਗਦਾਨ ਪਾ ਸਕਦੇ ਆਪਾਂ ਲੋਕਾਂ ਦਾ ਜਿਹੜੀ ਸੇਵਾ ਲਈ ਪਾਈਏ।